ਮੈਂ ਤੁਹਾਡਾ ਕੇਵਲ ਸਿੰਘ ਹੀਰ, ਰਾਸ਼ਟਰੀ ਜਨਰਲ ਸਕੱਤਰ, ਭਾਰਤ ਰਾਸ਼ਟਰੀ ਡੈਮੋਕ੍ਰੈਟਿਕ ਪਾਰਟੀ। ਤੁਸੀਂ ਦੇਖ ਰਹੇ ਹੋ Bharatrashtra TV। ਅੱਜ ਆਪਾਂ ਗੱਲ ਕਰਾਂਗੇ ਜਿਹੜਾ ਅੱਜ ਕੱਲ੍ਹ ਇੱਕ ਅਮਰੀਕਾ ਦੇ ਉੱਤੋਂ ਬਹੁਤ ਸਾਰੇ ਸਾਡੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਇਹ ਗੱਲ ਕਹਿ ਕੇ ਕਿ ਇਹ ਗੈਰ ਕਾਨੂੰਨੀ ਇੱਥੇ ਆਏ ਆ। ਔਰ ਸਭ ਤੋਂ ਸ਼ਰਮ ਵਾਲੀ ਗੱਲ ਇਹ ਆ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਕਹਿੰਦਾ ਵੀ ਸਾਰਾ ਦੇਸ਼ ਮੇਰਾ ਆਪਣਾ ਪਰਿਵਾਰ ਆ, ਉਹਨੂੰ ਇਸ ਗੱਲ ਦੀ ਮਾਸਾ ਵੀ ਕੋਈ ਚਿੰਤਾ ਨਹੀਂ ਹੋ ਰਹੀ, ਉਲਟਾ ਉੱਥੇ ਜਾ ਕੇ ਹੋਰ ਉਹਨਾਂ ਦੀਆਂ ਮਿੰਨਤਾਂ ਤਰਲੇ ਲੱਗਿਆ ਕਰਨ। ਇਸ ਕਰਕੇ ਅੱਜ ਫਿਰ ਪਹਿਲਾਂ 250 ਬੰਦਿਆਂ ਦਾ ਇੱਕ ਜਿਹੜਾ ਗਰੁੱਪ ਆਇਆ ਸੀ, ਅੱਜ ਫਿਰ ਅੰਮ੍ਰਿਤਸਰ ਏਅਰਪੋਰਟ 'ਤੇ 119 ਬੰਦਿਆਂ ਦਾ ਗਰੁੱਪ ਕਹਿੰਦੇ ਹੋਰ ਆ ਰਿਹਾ, ਜਿਹੜਾ ਅਖਬਾਰ ਨੇ ਲਾਲ ਅੱਖਰਾਂ ਦੇ ਨਾਲ ਉਹਦਾ ਹੈਡਿੰਗ ਬਣਾਇਆ। ਇਹ ਤੋਂ ਸਿੱਧ ਹੁੰਦਾ ਵੀ ਮਨ ਦੁਖੀ ਆ ਸਾਰਿਆਂ ਦਾ, ਪਰ ਸਾਡੇ ਪ੍ਰਧਾਨ ਮੰਤਰੀ ਨੂੰ ਇਸ ਗੱਲ ਦੀ ਪੂਰਾ ਚਿੰਤਾ ਨਹੀਂ। ਪ੍ਰਧਾਨ ਮੰਤਰੀ ਉੱਥੇ ਜਾ ਕੇ ਵੀ ਜਿਹੜਾ ਸੋਸ਼ਲ ਮੀਡੀਆ ਆ ਉਹਦੇ ਉੱਤੇ ਤਾਂ ਕਾਫੀ ਸੱਚੀਆਂ ਗੱਲਾਂ ਦਾ ਪਤਾ ਲੱਗ ਰਿਹਾ, ਪਰ ਜਿਹੜਾ ਗੋਦੀ ਮੀਡੀਆ ਆ ਉਹ ਅੱਜ ਵੀ ਪ੍ਰਧਾਨ ਮੰਤਰੀ ਦੇ ਕਸੀਦੇ ਕੱਢ ਰਿਹਾ ਕਿ ਉੱਥੇ ਉਹਦੀ ਬੜੀ ਬਹੁਤ ਉਹਦਾ ਗਰਮਜੋਸ਼ੀ ਨਾਲ ਸਵਾਗਤ ਹੋਇਆ। ਪਰ ਟਰੰਪ ਨੇ ਜਿਹੜੀ ਗੱਲ ਕਹੀ ਆ ਉਹ ਸਾਰਿਆਂ ਨੂੰ ਸੁਣਨੀ ਚਾਹੀਦੀ ਆ ਵੀ ਕੋਈ ਜਿਹੜਾ ਟੈਰਿਫ ਜਿਹੜਾ ਟੈਕਸ ਟੂਕਸ ਆ ਕੋਈ ਘੱਟ ਨਹੀਂ ਕੀਤਾ ਜਾਊਗਾ, ਜਿੰਨਾ ਕੋਈ ਸੌਦਾ ਲੱਗੂਗਾ ਉਨਾ ਲੱਗੂਗਾ। ਉਸੇ ਹੀ ਤਰ੍ਹਾਂ 'ਤੇ ਮੋਦੀ ਸਾਹਿਬ ਕਹਿ ਰਹੇ ਆ, ਕੀ ਕਹਿ ਰਹੇ ਆ ਵੀ ਜਿਹੜਾ ਕੋਈ ਕਿਸੇ ਬੇਗਾਨੇ ਦੇਸ਼ 'ਚ ਗੈਰ ਕਾਨੂੰਨੀ ਢੰਗ ਨਾਲ ਰਹੂਗਾ ਉਹਨੂੰ ਉੱਥੋਂ ਜਾਣਾ ਹੀ ਪਊਗਾ। ਇਹਦਾ ਮਤਲਬ ਇਹ ਆ ਵੀ ਮੋਦੀ ਵੀ ਟਰੰਪ ਦੀ ਬੋਲੀ ਬੋਲ ਰਿਹਾ ਉੱਥੇ ਜਾ ਕੇ। ਸੋ ਇਸ ਕਰਕੇ ਚਾਹੀਦਾ ਤਾਂ ਇਹ ਆ, ਜੇ ਬੰਦੇ ਗੈਰ ਕਾਨੂੰਨੀ ਢੰਗ ਨਾਲ ਗਏ ਆ ਤਾਂ ਫਿਰ ਦੇਖਣਾ ਚਾਹੀਦਾ ਵੀ ਕਿਉਂ ਗਏ ਆ। ਉਹ ਇਸ ਕਰਕੇ ਗਏ ਵੀ ਇਸ ਦੇਸ਼ ਦੇ ਵਿੱਚ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਇਸ ਦੇ ਦੇਸ਼ ਦੇ ਵਿੱਚ ਆਰਥਿਕ ਅਸਮਾਨਤਾ ਜਿਹੜੀ ਵੱਧ ਰਹੀ ਆ, ਇਸ ਕਰਕੇ ਉੱਥੇ ਉਹ ਦੂਜੇ ਦੇਸ਼ਾਂ ਨੂੰ ਪ੍ਰਵਾਸ ਕਰ ਰਹੇ ਆ। ਉਹ ਕਿਤੇ ਸ਼ੌਕ ਨਾਲ ਨਹੀਂ ਕਰ ਰਹੇ, ਉਹ ਸਾਰੇ ਮੱਧ ਵਰਗੀ ਲੋਕ ਆ। ਕਿਸੇ ਨੇ ਕਰਜ਼ਾ ਚੱਕਿਆ, ਕਿਸੇ ਨੇ ਆਪਣੀ ਜ਼ਮੀਨ ਵੇਚੀ, ਕਿਸੇ ਨੇ ਆਪਣੇ ਘਰ ਦੇ ਗਹਿਣੇ ਵੇਚੇ, ਉਹ ਗਏ। ਏਜੰਟਾਂ ਨੇ ਉਹਨਾਂ ਨੂੰ ਗੁੰਮਰਾਹ ਕੀਤਾ, ਏਜੰਟਾਂ ਦੇ ਗੁੰਮਰਾਹ ਹੋ ਕੇ ਉਹ ਗਏ, ਉਹ ਆਪਣੀ ਮਰਜ਼ੀ ਨਾਲ 2 ਨੰਬਰ 'ਚ ਨਹੀਂ ਗਏ। ਇਸ ਕਰਕੇ ਚਾਹੀਦਾ ਇਹ ਆ ਸਰਕਾਰ ਨੂੰ ਵੀ ਜਿਹੜੇ ਉਹ ਬੰਦੇ ਆ ਰਹੇ ਆ, ਕਿਹਨਾਂ ਏਜੰਟਾਂ ਨੇ ਭੇਜੇ, ਉਹਨਾਂ ਦਾ ਪਤਾ ਕਰਨਾ ਚਾਹੀਦਾ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਨਿਰਾ ਪੁਰਾ ਇਹਨਾਂ ਵਿਚਾਰਿਆਂ ਨੂੰ ਜੰਜੀਰਾਂ ਨਾਲ ਬੰਨ੍ਹ ਕੇ, ਬੇੜੀਆਂ ਦੇ ਵਿੱਚ ਬੰਨ੍ਹ ਕੇ ਲਿਆ ਰਿਹਾ ਆ, ਇਹ ਦੇਸ਼ ਵਾਸਤੇ ਬਹੁਤ ਹੀ ਸ਼ਰਮ ਵਾਲੀ ਗੱਲ ਆ। ਪਰ ਇਸ ਗੱਲ ਦੀ ਸ਼ਰਮ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਆ ਉਹਨੂੰ ਵੀ ਆਉਣੀ ਚਾਹੀਦੀ ਆ ਵੀ ਜਿਸ ਦੇਸ਼ ਦੇ ਲੋਕ, ਜਿਸ ਦੇਸ਼ ਦੀ ਸਰਕਾਰ ਮੇਰੇ ਦੇਸ਼ ਦੇ ਲੋਕਾਂ ਨੂੰ ਕੜੀਆਂ ਬੰਨ੍ਹ ਕੇ ਜਹਾਜ਼ਾਂ ਦੇ ਵਿੱਚ ਲੱਦ ਲੱਦ ਕੇ ਭੇਜ ਰਹੀ ਆ, ਤਾਂ ਮੈਂ ਉੱਥੇ ਕੀ ਕਰਨ ਜਾਣਾ। ਇਹਨਾਂ ਨੂੰ ਆਪਣਾ ਥੋੜ੍ਹਾ ਬਹੁਤਾ ਜਿਹੜਾ ਗੁੱਸਾ, ਥੋੜ੍ਹਾ ਬਹੁਤਾ ਆਪਣਾ ਇਤਰਾਜ਼ ਜ਼ਰੂਰ ਜ਼ਾਹਰ ਕਰਨਾ ਚਾਹੀਦਾ ਸੀ। ਪਰ ਮੋਦੀ ਜੀ ਨੂੰ ਸਿਰਫ ਆਪਣੀ ਫੋਟੋ ਖਿਚਾਉਣ ਦਾ ਫਿਕਰ ਵਾ, ਆਪਣੀ ਬੱਲੇ ਬੱਲੇ ਕਰਾਉਣ ਦਾ ਫਿਕਰ ਲੱਗਾ ਆ। ਇਹਨੂੰ ਦੇਸ਼ ਦੀ ਜਨਤਾ ਨਾਲ ਕੋਈ ਮਤਲਬ ਨਹੀਂ। ਜੇ ਦੇਸ਼ ਦੀ ਜਨਤਾ ਨਾਲ ਮਤਲਬ ਹੁੰਦਾ ਤਾਂ ਉੱਥੇ ਗਿਆ ਸੀ, ਘੱਟੋ ਘੱਟ ਟਰੰਪ ਦੇ ਨਾਲ ਇਸ ਗੱਲ ਦਾ ਜ਼ਿਕਰ ਜ਼ਰੂਰ ਉਹਨਾਂ ਨੂੰ ਕਰਨਾ ਚਾਹੀਦਾ ਸੀ ਵੀ ਬਈ ਤੂੰ ਸਾਡੇ ਬੰਦਿਆਂ ਨੂੰ ਭੇਜ ਨਾ, ਜੇ ਤੂੰ ਭੇਜਣੇ ਆ ਤੇ ਅਸੀਂ ਇਹਨਾਂ ਨੂੰ ਆਪ ਲੈ ਕੇ ਜਾਵਾਂਗੇ। ਤੂੰ ਇਹਨੂੰ ਇੱਦਾਂ ਭੇਜ ਰਿਹਾ ਜਿੱਦਾਂ ਇਹ ਕਿਤੇ ਬਹੁਤ ਵੱਡੇ ਮੁਜਰਮ ਹੁੰਦੇ ਆ, ਕੜੀਆਂ ਲਾ ਕੇ, ਬੇੜੀਆਂ ਪਾ ਕੇ ਭੇਜ ਰਿਹਾ ਵੀ ਇਹ ਗਲਤ ਵਾ, ਇਹ ਗੈਰ ਮਨੁੱਖੀ ਆ, ਇਹ ਮਨੁੱਖਤਾ ਵਾਸਤੇ ਬਹੁਤ ਹੀ ਸ਼ਰਮਸਾਰ ਗੱਲ ਵਾ। ਸੋ ਇਸ ਕਰਕੇ ਸਾਥੀਓ, ਤੁਹਾਨੂੰ ਸਾਰਿਆਂ ਨੂੰ ਇਸ ਗੱਲ 'ਤੇ ਵਿਚਾਰ ਕਰਨਾ ਚਾਹੀਦਾ ਕਿ ਇਸ ਦੇਸ਼ ਦੇ ਵਿੱਚ ਜਿਹੜੀ ਅਸਮਾਨਤਾ ਆ, ਆਰਥਿਕ ਔਰ ਸਮਾਜਿਕ ਅਸਮਾਨਤਾ ਜਿਹੜੀ ਆ, ਇਹ ਉਸ ਤੋਂ ਦੁਖੀ ਹੋ ਕੇ ਲੋਕ ਵਿਦੇਸ਼ਾਂ ਨੂੰ ਪ੍ਰਵਾਸ ਕਰ ਰਹੇ ਆ। ਪਰ ਸਾਡੇ ਦੇਸ਼ ਦੀ ਸਰਕਾਰ ਨਾ ਤਾਂ ਇੱਥੇ ਆਰਥਿਕ ਬਰਾਬਰਤਾ ਦੀ ਗੱਲ ਕਰਦੀ ਆ, ਨਾ ਸਮਾਜਿਕ ਬਰਾਬਰਤਾ ਦੀ ਗੱਲ ਕਰਦੀ ਆ। ਉਲਟਾ ਹਿੰਦੂ ਮੁਸਲਮਾਨ, ਅੱਜ ਕੱਲ੍ਹ ਹੋਰ ਇੱਕ ਨਵਾਂ ਪ੍ਰਯਾਗਰਾਜ ਚਲੋ ਜੀ, ਉੱਥੇ ਇਸ਼ਨਾਨ ਕਰੋ, ਬੰਦੇ ਦੇ ਪਾਪ ਉਤਰ ਜਾਂਦੇ ਸਾਰੇ। ਉਹ ਭਾਈ, ਜੇ ਉੱਥੇ ਪਾਪ ਸਾਰੇ ਉਤਰਦੇ ਆ ਤਾਂ ਜਿੰਨੇ ਕੈਦੀ ਜੇਲ੍ਹਾਂ 'ਚ ਬੰਦ ਕੀਤੇ ਆ, ਉਹਨਾਂ ਦਾ ਵੀ ਉੱਥੇ ਇਸ਼ਨਾਨ ਕਰਾ ਲਿਆਓ, ਉਹਨਾਂ ਦੇ ਵੀ ਵਿਚਾਰਿਆਂ ਦੇ ਪਾਪ ਉਤਰ ਜਾਣਗੇ, ਉਹਨਾਂ ਦੀ ਸਜ਼ਾ ਮਾਫ ਕਰ ਦਿਓ। ਜਦ ਪਾਪ ਉਤਰ ਗਿਆ, ਸਜ਼ਾ ਮਾਫ ਹੋ ਗਈ। ਪਰ ਨਹੀਂ, ਇਹ ਦੋਹਰੀ ਨੀਤੀ ਆ, ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਜਿਹੜੇ ਬਿਆਨ ਦੇ ਰਹੀ ਸਰਕਾਰ, ਉਹਦੇ ਵੱਲ ਸਾਨੂੰ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ। ਸੋ ਇਸ ਕਰਕੇ ਮੈਂ ਅੱਜ ਸਾਰਿਆਂ ਸਾਥੀਆਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਸਰਕਾਰ ਆ, ਇਹ ਤੁਹਾਡੇ ਕੰਮ ਦੀ ਨਹੀਂ, ਇਹ ਤੁਹਾਡੇ ਵਾਸਤੇ ਕੁਛ ਨਹੀਂ ਤੁਹਾਨੂੰ ਕਰਨਾ ਚਾਹੁੰਦੀ ਔਰ ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਖਤਰਾ ਆ ਔਰ ਇਹ ਦੇਸ਼ ਦੇ ਨਾਗਰਿਕਾਂ ਦੀ ਇਹਨੂੰ ਇੱਜ਼ਤ ਆਬਰੂ ਦਾ ਕੋਈ ਮਤਲਬ ਨਹੀਂ ਗਾ। ਸੋ ਇਹਨਾਂ ਗੱਲਾਂ ਦਾ ਤੁਹਾਨੂੰ ਸਾਰਿਆਂ 'ਤੇ ਛੱਡਦਾ ਮੈਂ ਵੀ ਤੁਸੀਂ ਵੀ ਇਸ ਗੱਲ 'ਤੇ ਵਿਚਾਰ ਕਰੋ ਔਰ ਇਹ ਜਿਹੜੇ ਲੋਕ ਆਏ ਆ, ਇਹਨਾਂ ਦਾ ਕਿੱਦਾਂ ਵਿਚਾਰਿਆਂ ਦਾ ਦੁਬਾਰਾ ਇਹ ਆਪਣੀ ਜ਼ਿੰਦਗੀ ਬਸਰ ਕਰਨਗੇ, ਇਸ ਗੱਲ ਦੇ ਉੱਤੇ ਸਾਨੂੰ ਸਾਰਿਆਂ ਨੂੰ ਗੌਰ ਕਰਨਾ ਚਾਹੀਦਾ। ਧੰਨਵਾਦ।